ਜਲਦੀ ਤੋਂ ਜਲਦੀ ਆਪਾਂ ਇਸ ਮੀਟਿੰਗ ਨੂੰ ਸ਼ੁਰੂ ਕਰੀਏ ਔਰ ਉਸ ਤੋਂ ਬਾਅਦ, ਕਿਉਂਕਿ ਇਹ ਜਿਹੜਾ ਸੰਮੇਲਨ ਹੈ, ਕਾਰਿਆਕਰਤਾ ਸੰਮੇਲਨ ਹੈ, ਤਾਂ ਕਿ ਆਪਾਂ ਆਪਣੀ ਜੋ ਸੰਗਠਨ ਦੀ ਅੱਜ ਦੀ ਮੀਟਿੰਗ ਹੈ, ਉਹਨੂੰ ਆਪਾਂ ਵੀ ਜਦੋਂ ਸੰਗਠਨ ਦੀ ਮੀਟਿੰਗ ਹੋਏਗੀ।
ਹਾਂਜੀ ਹੰਸਰਾਜ ਜੀ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਮਿਲ ਰਿਹਾ? ਤੁਸੀਂ ਵਨ ਬਾਈ ਵਨ ਸਾਰੇ ਹਲਕਿਆਂ ਦੇ ਵਿੱਚ ਜਾ ਰਹੇ ਹੋ।
ਬਹੁਤ ਅੱਛਾ ਰਿਸਪੌਂਸ ਹੈ, ਲੋਕਾਂ 'ਚ ਬਹੁਤ ਉਤਸ਼ਾਹ ਆ, ਬੜੀ ਕਿਰਪਾ ਹੋ ਰਹੀ ਗੁਰੂ ਦੀ।
ਪਰ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਜਿਹੜਾ ਪਾੜਾ ਕਿਸਾਨਾਂ ਤੇ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੇ, ਉਹਨੂੰ ਕਿਵੇਂ ਖਤਮ ਕੀਤਾ ਜਾ ਸਕਦਾ?
ਇੱਥੇ ਤੁਹਾਨੂੰ ਹਨੇਰਾ ਨਜ਼ਰ ਆ ਰਿਹਾ ਕਿਤੇ? ਕਿਉਂ ਨਹੀਂ ਆ ਰਿਹਾ, ਦੱਸੋ ਮੈਨੂੰ? ਰੌਸ਼ਨੀ ਹੈ। ਸਾਨੂੰ ਪਿਆਰ ਤੋਂ ਸਿਵਾ ਕੁਝ ਨਜ਼ਰ ਨਹੀਂ ਆਉਂਦਾ। ਸਾਨੂੰ ਪਿਆਰ ਇੰਨਾ ਮਿਲ ਰਿਹਾ, ਉਹੀ ਨਜ਼ਰ ਆ ਰਿਹਾ ਬਸ।
ਜਿਹੜੀ ਚੋਣ ਮੀਟਿੰਗ ਨਹੀਂ ਸੀ, ਕਾਰਿਆਕਰਤਾ ਮੀਟਿੰਗ ਸੀਗੀ ਜੀ, ਜੋ ਮੰਡਲ ਤੌਰ ਦੇ ਉੱਤੇ ਸਾਡੇ ਬੂਥ ਇੰਚਾਰਜ ਨੇ, ਸਾਰਿਆਂ ਨੂੰ ਅਸੀਂ ਇਕੱਠੇ ਕੀਤਾ ਸੀਗਾ, ਜੋ ਹੰਸਰਾਜ ਹੰਸ ਦੀਆਂ ਬਾਹਾਂ ਬਣ ਕੇ ਇਹਨਾਂ ਦੇ ਨਾਲ ਕੰਮ ਕਰ ਰਹੇ ਨੇ। ਔਰ ਹਲਕਾ ਨਿਹਾਲ ਸਿੰਘ ਵਾਲਾ ਵਿੱਚੋਂ ਜਿਵੇਂ ਜਿਸ ਤਰ੍ਹਾਂ ਦਾ ਅੱਜ ਪਿਆਰ ਮਿਲਿਆ, ਤੁਸੀਂ ਦੇਖਿਆ, ਔਰ ਬਿਨਾਂ ਕਿਸੇ ਨੂੰ ਬੁਲਾਏ ਤੇ ਸਾਡੇ ਕਾਰਿਆਕਰਤਾ ਭੱਜੇ ਨੱਠੇ ਆਏ ਨੇ। ਇਸ ਦਾ ਮਤਲਬ ਵੀ ਸਾਡੇ ਸੀ ਹਲਕੇ ਨਿਹਾਲ ਸਿੰਘ ਵਾਲੇ ਚ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ। ਜਲਦੀ ਤੋਂ ਜਲਦੀ ਆਪਾਂ ਇਸ ਮੀਟਿੰਗ ਨੂੰ ਸ਼ੁਰੂ ਕਰੀਏ ਔਰ ਉਸ ਤੋਂ ਬਾਅਦ, ਕਿਉਂਕਿ ਇਹ ਜਿਹੜਾ ਸੰਮੇਲਨ ਹੈ, ਕਾਰਿਆਕਰਤਾ ਸੰਮੇਲਨ ਹੈ, ਤਾਂ ਕਿ ਆਪਾਂ ਆਪਣੀ ਜੋ ਸੰਗਠਨ ਦੀ ਅੱਜ ਦੀ ਮੀਟਿੰਗ ਹੈ, ਉਹਨੂੰ ਆਪਾਂ ਵੀ ਜਦੋਂ ਸੰਗਠਨ ਦੀ ਮੀਟਿੰਗ ਹੋਏਗੀ।
ਹਾਂਜੀ ਹੰਸਰਾਜ ਜੀ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਮਿਲ ਰਿਹਾ? ਤੁਸੀਂ ਵਨ ਬਾਈ ਵਨ ਸਾਰੇ ਹਲਕਿਆਂ ਦੇ ਵਿੱਚ ਜਾ ਰਹੇ ਹੋ।
ਬਹੁਤ ਅੱਛਾ ਰਿਸਪੌਂਸ ਹੈ, ਲੋਕਾਂ 'ਚ ਬਹੁਤ ਉਤਸ਼ਾਹ ਆ, ਬੜੀ ਕਿਰਪਾ ਹੋ ਰਹੀ ਗੁਰੂ ਦੀ।
ਪਰ ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਜਿਹੜਾ ਪਾੜਾ ਕਿਸਾਨਾਂ ਤੇ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੇ, ਉਹਨੂੰ ਕਿਵੇਂ ਖਤਮ ਕੀਤਾ ਜਾ ਸਕਦਾ?
ਇੱਥੇ ਤੁਹਾਨੂੰ ਹਨੇਰਾ ਨਜ਼ਰ ਆ ਰਿਹਾ ਕਿਤੇ? ਕਿਉਂ ਨਹੀਂ ਆ ਰਿਹਾ, ਦੱਸੋ ਮੈਨੂੰ? ਰੌਸ਼ਨੀ ਹੈ। ਸਾਨੂੰ ਪਿਆਰ ਤੋਂ ਸਿਵਾ ਕੁਝ ਨਜ਼ਰ ਨਹੀਂ ਆਉਂਦਾ। ਸਾਨੂੰ ਪਿਆਰ ਇੰਨਾ ਮਿਲ ਰਿਹਾ, ਉਹੀ ਨਜ਼ਰ ਆ ਰਿਹਾ ਬਸ।
ਜਿਹੜੀ ਚੋਣ ਮੀਟਿੰਗ ਨਹੀਂ ਸੀ, ਕਾਰਿਆਕਰਤਾ ਮੀਟਿੰਗ ਸੀਗੀ ਜੀ, ਜੋ ਮੰਡਲ ਤੌਰ ਦੇ ਉੱਤੇ ਸਾਡੇ ਬੂਥ ਇੰਚਾਰਜ ਨੇ, ਸਾਰਿਆਂ ਨੂੰ ਅਸੀਂ ਇਕੱਠੇ ਕੀਤਾ ਸੀਗਾ, ਜੋ ਹੰਸਰਾਜ ਹੰਸ ਦੀਆਂ ਬਾਹਾਂ ਬਣ ਕੇ ਇਹਨਾਂ ਦੇ ਨਾਲ ਕੰਮ ਕਰ ਰਹੇ ਨੇ। ਔਰ ਹਲਕਾ ਨਿਹਾਲ ਸਿੰਘ ਵਾਲਾ ਵਿੱਚੋਂ ਜਿਵੇਂ ਜਿਸ ਤਰ੍ਹਾਂ ਦਾ ਅੱਜ ਪਿਆਰ ਮਿਲਿਆ, ਤੁਸੀਂ ਦੇਖਿਆ, ਔਰ ਬਿਨਾਂ ਕਿਸੇ ਨੂੰ ਬੁਲਾਏ ਤੇ ਸਾਡੇ ਕਾਰਿਆਕਰਤਾ ਭੱਜੇ ਨੱਠੇ ਆਏ ਨੇ। ਇਸ ਦਾ ਮਤਲਬ ਵੀ ਸਾਡੇ ਸੀ ਹਲਕੇ ਨਿਹਾਲ ਸਿੰਘ ਵਾਲੇ ਚ ਉਹਨਾਂ ਨੂੰ ਜਿਤਾ ਕੇ ਭੇਜਾਂਗੇ ਜੀ।